ਉਹਨਾਂ ਦਾ ਸੀਗੇ ਤਿੰਨ ਫੁੱਟ ਗੁਆਂਢੀਆਂ ਦੀ ਭਰਤ ਸਾਡੇ ਗੁਰਜੀਤ ਕੀ, ਤੇ ਮੈਂ ਪਾਈ ਛੇ ਸੱਤ ਫੁੱਟ ਉੱਚੀ।
ਤਿੰਨ ਫੁੱਟ ਤਿੰਨ ਫੁੱਟ। ਉਹ ਕਾਰਨ ਵੀ ਮੀਂਹਾਂ ਮੂੰਹਾਂ ਕਰਕੇ ਕਿਵੇਂ
ਨਹੀਂ ਮੀਂਹ ਕਿਉਂ ਭਰਾਵਾ, ਉਹ ਵੇਖ ਉਹਨਾਂ ਦੀ ਦੋ ਮੰਜ਼ਲੀ, ਮੇਰੀ ਇੱਕ ਮੰਜ਼ਲੀ, ਬਰਾਬਰ ਹੀ ਹੈ ਛੱਤ ਸਾਡੀ।
ਖਿਆਈ ਹੋ ਗਈ।
ਹਾਂ ਖੈਰ ਇਹ ਫਿਰ ਹੁੰਦੀ ਸਾਡੇ ਯਾਰ ਪਿੰਡਾਂ 'ਚ, ਹੋਰ ਤਾਂ ਹੀ ਕਾਹਤੇ ਜਿਉਣੇ ਪਿੰਡਾਂ ਵਾਲੇ, ਆਹੀ ਹੁੰਦਾ ਕੰਮ ਸਾਡੇ। ਊਂ ਤਾਂ ਹੁਣ ਜਾ ਕੇ ਮੈਂ ਕੰਧ ਟੱਪ ਕੇ ਲੜ ਨਹੀਂ ਸਕਦਾ, ਨਾ ਇੱਧਰ ਆ ਲੱਡੂ ਫੌਜੀ ਗਿਆ, ਨਾ ਤਾਂ ਇਹਦੇ ਨਾਲ ਲੜ ਸਕਦਾ।
ਹੂੰ
ਤੇ ਮੈਂ ਤਾਂ ਬਸ ਆਹੀ ਆ ਫਿਰ, ਆਹੀ ਅੜ ਫਸ ਕੱਢੀ ਦੀ, ਇੱਟਾਂ ਉੱਚੀਆਂ ਕਰ ਕਰ ਲਾਈ ਜਾਂਦੇ ਆ।
ਗੁਆਂਢੀ ਨੂੰ ਇਵੇਂ ਢੇਕ ਸਕਦੇ
ਹਾਂ ਉਹਨਾਂ ਨੇ ਸਾਡਾ ਪਹਿਲਾਂ ਵਾਲਾ ਨੀਵਾਂ ਕਰਿਆ ਸੀਗਾ ਤੇ ਆਪਾਂ ਉਹਨਾਂ ਦੀ ਹੁਣ ਨਵੀਆਂ ਕੋਠੀਆਂ ਦੀ ਜਖਣਾ ਵੱਢਤੀ ਉੱਤੇ ਆ।
ਤੂੰ। ਹੁਣ ਅੱਜ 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 ਲੱਤ ਤੇਰੀ ਉੱਤੇ ਹੈ। ਆ ਸਾਹਮਣੇ ਵੀ ਇਹਨੇ ਦੇਖ ਸਾਰਾ, ਜਿਵੇਂ ਆਮ ਹੁੰਦਾ ਵੀ ਉੱਥੇ ਪਹਾੜ ਦਿੰਦੇ ਆ ਨਾ, ਇੱਥੇ ਨਾ ਟੱਟੀ ਹੈ ਵੀ ਟੱਟੀ ਦੇਖਿਆ ਕਰਨਗੇ।
ਨਹੀਂ ਇਹ ਤਾਂ ਚੱਕ ਦੇਣੀ ਆ ਬਈ, ਟੱਟੀ ਤਾਂ ਚੱਕ ਦਿਆਂਗੇ, ਇਹ ਤਾਂ ਭਰਤ ਪੈਣੀ ਆ ਇੱਥੇ। ਖੰਜੂਰਾਂ ਖੰਜਾਰਾ ਪਾਰਕ ਬਣਾਊਂਗਾ ਨਾ ਇੱਥੇ, ਬੂਟਿਆਂ ਦਾ ਬਹੁਤ ਸ਼ੌਂਕ ਹੈ।
ਅੱਛਾ, ਮੈਂ ਮੈਂ ਤਾਂ ਕਿਹਾ ਮੈਂ ਤਾਂ ਕਿਹਾ ਕਿਤੇ ਟੱਟੀ ਵੇਖਿਆ ਕਰੋਗੇ ਤੁਸੀਂ ਰਾਤ ਨੂੰ, ਕੌਣ ਜਾਂਦਾ ਕੌਣ
ਨਹੀਂ ਨਹੀਂ ਉਹ ਤਾਂ ਨਹੀਂ, ਉਹ ਤਾਂ ਚੱਲ ਬੰਦ ਕਰ, ਉਹ ਤਾਂ ਫਿਰ ਅੰਦਰ ਬਣਾਈਆਂ ਬਈ ਅੰਗਰੇ ਅੰਗਰੇਜ਼ੀ ਸੀਟਾਂ ਲੱਗਣਗੀਆਂ, ਰਿਸ਼ਤੇਦਾਰਾਂ ਦੀਆਂ ਤਾਂ ਅੱਖਾਂ ਮੱਚਣਗੀਆਂ ਕਦੋਂ ਜਦੋਂ ਸੱਤ ਪੌੜੀਆਂ ਚੜਿਆ ਅਗਲਾ ਗੋਡੇ ਦੁਖਣ ਲੱਗ ਜਾਂਦੇ ਮਾੜੇ ਰਿਸ਼ਤੇਦਾਰ।
ਨਹੀਂ। ਨਹੀਂ ਪੈ ਜਾਂਦੀ ਨੀ ਕਿਹੜੀ, ਜਿਵੇਂ ਫਾਹਾ ਫੂਹਾ ਲੈਣਾ ਬੰਦੇ ਨੇ, ਕਰਜ਼ੇ ਕੁਰਜ਼ਾ ਵੱਧ।
ਉਹ ਨਹੀਂ ਬਈ, ਉਹ ਫੁੱਲ ਬਸ਼ਰਮ ਆਪਾਂ ਫਾਹਾ ਫੂਹਾਂ ਵਾਲਾ ਕੰਮ ਆਪਣੇ ਕੋਲੇ ਉਹ ਹੈ ਨਹੀਂਗਾ, ਗਾਣਾ ਲਾਉਂਗੇ ਤੁਸੀਂ ਨਛੱਤਰ ਗਿੱਲ ਦਾ, ਉਹ ਕੰਮ ਹੀ ਹੈ ਨਹੀਂ ਸਾਡੇ ਕੋਲੇ।
ਭਰਾਵਾ
ਬਾਕੀ ਇਹ ਜਿਹੀਆਂ ਅਕੈਡਮੀਆਂ ਬਈ ਗੱਲਾਂ, ਤੈਨੂੰ ਚਾਹ ਪਾਣੀ ਚੰਗਾ ਪਿਆ ਮੈਂ ਤੇ ਤੂੰ ਆ ਹੋਰ ਫੁੱਦੂ ਜਿਹੀਆਂ ਗੱਲਾਂ ਲੈ ਕੇ ਬਹਿ ਗਿਆ, ਫਾ ਕਿਉਂ ਦਊਂਗਾ ਆ ਬਾਈ, ਹੱਥਾਂ 'ਚ ਦਾ ਹੈਗਾ ਲਾਉਂਗਾ ਪੈਸੇ।
ਉਹ ਉਹ ਭਰਾਵਾ ਤੈਨੂੰ ਸਲਾਹ ਦਿੱਤੀ ਐ, ਕਾਹਦੇ ਨਾਲ ਲਾਏਂਗੇ ਜ਼ਮੀਨ ਤੂੰ ਜਿਹੜੀ ਹੈਗੀ ਪੂਰਾ ਵੇਚਣ ਨੂੰ ਫਿਰਦਾ ਕਾਹ
ਸੈਲਰ ਬਾਈ ਸਾਰੇ ਸੈਲਰ ਲੱਗਿਆ, ਦਿਹਾੜੀ ਜਾਇਆ ਕਰੂੰਗਾ, ਅੱਠ ਸੌ ਰੁਪਇਆ ਦਿਹਾੜੀ ਆ ਸੈਲਰ 'ਚ।
ਵੇਚਿਆ ਤਿੰਨ ਲੱਖ ਦਾ ਨੀਰਾ ਕੇ ਉੱਠਿਆ ਕੋਠੀ ਪਾਉਣ ਦਾ ਕੀੜਾ। ਲਓ ਵੀ ਬਰਾੜ ਨੇ ਕੋਠੀ ਦਾ ਸ਼ੁਰੂ ਕਰਤੀ ਤੇ ਅੱਧ ਵਿਚਾਲੇ ਕੰਮ ਰੋਕਤਾ, ਕਿਉਂਕਿ ਮੇਰੇ ਹਿਸਾਬ ਨਾਲ ਪੈਸੇ ਮੁੱਕ ਗਏ ਹੋਣਗੇ। ਸੋ ਆਪਾਂ ਬਰਾੜ ਨੂੰ ਪੁੱਛਦੇ ਆ, ਉਹ ਪਿਆ ਵੀ ਕੀ ਚੱਕਰ ਹੈ ਬਈ, ਕੋਈ ਡਿਜ਼ਾਈਨ ਦਾ ਫਰਕ ਪਾਉਣਾ ਹੈ ਜਾਂ ਪੈਸੇ ਮੁੱਕ ਗਏ ਜਾਂ ਕੋਈ ਸ਼ੌਂਕ ਹੀ ਘਟ ਗਿਆ ਜਾਂ ਚਾਅ ਮੁੱਕ ਗਿਆ ਵੀ ਯਾਰ ਬਸ ਹੁਣ ਪਾ ਲਈ ਖੜੀ ਕਰ ਲਈ। ਤੇ ਬਈ ਕੀ ਕਾਰਨ ਹੈ ਵੀ ਇਹ ਰੋਕਣੀ ਪੈ ਗਈ ਵਿਚਾਲੇ, ਕਿਉਂਕਿ ਸੱਤ ਅੱਠ ਮਹੀਨੇ ਹੋ ਗਏ ਮੈਨੂੰ ਵੇਖਦੇ ਨੂੰ, ਉੱਥੇ ਦੇ ਉੱਥੇ ਖੜੀ ਆ, ਰੋਕ ਕਾਹ ਤੋਂ ਦਿੱਤੀ?
ਨਹੀਂ ਬਈ ਮਿਸਤਰੀ ਨੇ ਆਖਿਆ ਯਾਰ, ਕਹਿੰਦਾ ਨਾ ਇਹਨੂੰ ਪਲਾਸਟਰ ਨਾ ਕਰੋ, ਇਹ ਨਾਲ ਦੀ ਨਾਲ ਭਖਾਂ ਭੁਖਾਂ ਤੇੜਾਂ ਤੂੜਾਂ ਛੱਡ ਜਾਂਦੀ ਹੈ ਕੋਠੀ, ਹੁਣ ਮੀਂਹ ਮੂੰਹ ਪਈ ਜਾਂਦੇ ਆ ਤੇ ਤੇ ਨਾਲੇ ਜਿਹੜਾ ਸੋਰਾ ਸਾਰਾ ਸਾਰਾ ਕੁਝ ਨਿਕਲ ਜੂਗਾ ਬਈ ਇਹ ਚੋਂ।
ਹਾਂ ਇਹ ਗੱਲ ਨੂੰ ਹੈ ਤਾਂ ਸਿਆਣੀ ਹਨਾ। ਤੇ ਉਹ ਕਿੰਨੇ ਕੁ ਜਗ੍ਹਾ 'ਚ ਪਾਈ ਆ ਇਹ ਆਪਾਂ?
ਤੇ ਬਈ ਪਾਈ ਪੱਚੀ ਸੌ ਚ
ਪੱਚੀ ਸੌ 'ਚ। ਤੇ ਕੁੱਲ ਹੁਣ
ਸਾਰਿਆਂ ਨਾਲੋਂ ਤਕੜੀ ਆ ਕੋਠੀ ਆਪਣੀ ਆਂਢ ਗੁਆਂਢ ਚੋਂ, ਤੇ ਸਾਰੇ ਪਿੰਡ ਨਾਲੋਂ ਉੱਚੀ ਹੈ, ਜਿਵੇਂ ਬਠਿੰਡੇ ਨੀ ਕਿਲ੍ਹਾ ਉੱਚਾ ਸਾਰੇ ਸ਼ਹਿਰ ਨਾਲ, ਉਵੇਂ ਆਪਣੇ ਸਾਡੇ ਪਿੰਡ ਚ ਕੋਠਿਆਂ ਚ ਸਾਰਿਆਂ ਨਾਲੋਂ ਉੱਚੀ ਹੈ ਇਹ।
ਅੱਛਾ ਤੇਰੇ ਪਿੰਡ ਦਾ ਕਿਲਾ ਕਹਿ ਸਕਦੇ ਨੂੰ।
ਹਾਂ ਕਿਲ੍ਹਾ ਹੀ ਰੱਖ ਲਾ, ਜਦੋਂ ਗਾਂਹ ਜਵਾਕ ਤਾਂ ਕਿਲ੍ਹਾ ਹੀ ਆਖਿਆ ਕਰਨਗੇ, ਮੈਨੂੰ ਤਾਂ ਪਤਾ ਨਹੀਂ ਹਜੇ।
ਹੂੰ ਹੂੰ ਉਹ ਚੀਜ਼ ਬਣਾਈ ਤਾਂ ਤੂੰ ਖੈਰ ਸੋਹਣੀ ਐਵੇਂ ਕਹਿ ਦਗੇ।
ਆਹ ਵੇ ਉਹਦਾ ਦਿਖਾਵਾਂ ਤੈਨੂੰ। ਆ ਵੇ ਆਹ ਨਾ ਉਹਨਾਂ ਦੇ ਸੀਗੇ ਤਿੰਨ ਫੁੱਟ ਗੁਆਂਢੀਆਂ ਦੀ ਭਰਤ ਸਾਡੇ ਗੁਰਜੀਤ ਕੀ, ਤੇ ਮੈਂ ਪਾਈ ਛੇ ਸੱਤ ਫੁੱਟ ਉੱਚੀ।
ਤਿੰਨ ਫੁੱਟ ਤਿੰਨ ਫੁੱਟ। ਉਹ ਕਾਰਨ ਵੀ ਮੀਂਹਾਂ ਮੂੰਹਾਂ ਕਰਕੇ ਕਿਵੇਂ
ਨਹੀਂ ਮੀਂਹ ਕਿਉਂ ਭਰਾਵਾ, ਉਹ ਵੇਖ ਉਹਨਾਂ ਦੀ ਦੋ ਮੰਜ਼ਲੀ, ਮੇਰੀ ਇੱਕ ਮੰਜ਼ਲੀ, ਬਰਾਬਰ ਹੀ ਹੈ ਛੱਤ ਸਾਡੀ।
ਖਿਆਈ ਹੋ ਗਈ।
ਹਾਂ ਖੈਰ ਇਹ ਫਿਰ ਹੁੰਦੀ ਸਾਡੇ ਯਾਰ ਪਿੰਡਾਂ 'ਚ, ਹੋਰ ਤਾਂ ਹੀ ਕਾਹਤੇ ਜਿਉਣੇ ਪਿੰਡਾਂ ਵਾਲੇ, ਆਹੀ ਹੁੰਦਾ ਕੰਮ ਸਾਡੇ। ਊਂ ਤਾਂ ਹੁਣ ਜਾ ਕੇ ਮੈਂ ਕੰਧ ਟੱਪ ਕੇ ਲੜ ਨਹੀਂ ਸਕਦਾ, ਨਾ ਇੱਧਰ ਆ ਲੱਡੂ ਫੌਜੀ ਗਿਆ, ਨਾ ਤਾਂ ਇਹਦੇ ਨਾਲ ਲੜ ਸਕਦਾ।
ਹੂੰ
ਤੇ ਮੈਂ ਤਾਂ ਬਸ ਆਹੀ ਆ ਫਿਰ, ਆਹੀ ਅੜ ਫਸ ਕੱਢੀ ਦੀ, ਇੱਟਾਂ ਉੱਚੀਆਂ ਕਰ ਕਰ ਲਾਈ ਜਾਂਦੇ।
ਗੁਆਂਢੀ ਨੂੰ ਐਵੇਂ ਢੇਗ ਸਕਦੇ
ਹਾਂ, ਉਹਨਾਂ ਨੇ ਸਾਡਾ ਪਹਿਲਾਂ ਵਾਲਾ ਨੀਵਾਂ ਕਰਿਆ ਸੀਗਾ ਤੇ ਆਪਾਂ ਉਹਨਾਂ ਦੀ ਹੁਣ ਨਵੀਆਂ ਕੋਠੀਆਂ ਦੀ ਜਖਣਾ ਵੱਢਤੀ ਉੱਤੇ ਆ।
ਤੂੰ। ਹੁਣ ਅੱਜ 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 ਲੱਤ ਤੇਰੀ ਉੱਤੇ ਹੈ। ਹੁਣ ਜੇ ਮੰਨ ਲਓ ਤੂੰ ਚਵਾਰਾ ਪਾਤਾ ਤਾਂ ਫਿਰ ਤਾਂ ਜਮੇ ਹੀ ਕਹਿਰ ਹੀ ਹੋ ਜੂ।
ਹਾਂ, ਜੇ ਕੋਈ ਹੋਰ ਮਾੜਾ ਮੋਟਾ ਆਂਢ ਗੁਆਂਢ, ਹੁਣ ਗੁਆਂਢ ਵੀ ਸਾਰੇ ਚਾਰੇ ਪਾਸਿਓਂ ਲੱਗਦਾ ਨਾ। ਹੁਣ ਜੇ ਮਗਰ ਨੇ ਫਿਰ ਹੁਣ ਇੱਕ ਮੰਜ ਇਹ ਵੇਖਣ ਵਾਲੀ ਇੱਕ ਮੰਜ਼ਲੀ ਉੱਚੀ ਆ ਸਾਰਿਆਂ ਨਾਲੋਂ, ਲੋਕਾਂ ਦੀਆਂ ਦੋ ਦੋ ਮੰਜ਼ਲੀਆਂ ਇਹਦੇ ਬਰਾਬਰ ਆ।
ਇਹ ਵੀ ਗੱਲ। ਹੁਣ ਤੇਰੀ ਸਾਰਿਆਂ ਚ ਉੱਚੀ ਹੈ ਕਿਰਾ, ਇੱਕ ਮੰਜ਼ਲੀ ਵੀ ਉੱਚੀ ਹੈ। ਇੱਕ ਤਾਂ ਤੂੰ ਥੱਲੇ ਨੱਪਤੀ ਭਰਤ ਜੀ।
ਹਾਂ, ਪੰਜਾਹ ਸੱਠ ਹਜ਼ਾਰ ਇੱਟ ਲੱਗ ਗਈ ਬਈ।
ਅੱਛਾ ਯਾਰ, ਢਾਈ ਤਿੰਨ ਲੱਖ ਦੀ ਤਾਂ ਇੱਟ ਹੀ ਲਾਤੀ ਫਿਰ।
ਹਾਂ, ਦੋ ਦੋ ਢਾਈ ਲੱਖ ਦੀ ਭਰਤ ਹੋ ਗਈ। ਟਿੱਬਾ ਚੱਕਤਾ ਯਾਰ ਸਾਡਾ, ਇੱਥੇ ਇੱਕ ਟਿੱਬਾ ਹੀ ਸੀ, ਮੈਂ ਇੱਥੇ ਹੀ ਖਪਾਇਆ ਸਾਰਾ।
ਨਹੀਂ, ਅੱਛਾ, ਪੰਜ ਲੱਖ ਤਾਂ ਤੂੰ ਨਿਉਆਂ ਚ ਹੀ ਪਾਤਾ।
ਹਾਂ, ਉਹੀ ਸੀ ਮੇਰੇ ਕੋਲੇ ਪੰਜ ਲੱਖ ਮੇਰੇ ਕੋਲੇ ਸੀਗਾ ਆਪਦਾ ਜੋੜਿਆ ਜਾੜਿਆ, ਉਹ ਮੈਂ ਨਹੀਂ ਕਰਤੀ।
ਕਿਆ ਬਾਤ ਹੈ। ਤੇ ਹੁਣ ਤੇਰੇ ਕਿੰਨੇ? ਪੰਜ ਲੱਖ।
ਉਦੋਂ ਤਾਂ ਤਾਂ ਬੈਂਕ ਵਾਲਿਆਂ ਨੇ ਸਿਉਣਾ ਵੇਚ ਇੱਕ ਹੋਰ
ਬੈਂਕ ਵਾਲਿਆਂ ਨੇ ਕਿਵੇਂ, ਮਤਲਬ ਬੈਂਕ ਵਾਲਿਆਂ ਨੇ ਕਿਵੇਂ ਸਾਥ ਦਿੱਤਾ ਤੇਰਾ?
ਮੈਂ ਕਵਾਣ ਤਿੰਨ ਕਿੱਲੇ ਵੀ ਮਹਾਰਾਜ ਨੇ ਦਿੱਤਾ ਜੱਟ ਆ, ਉਹ ਤੇ ਲਿਮਟਾਂ ਚੱਕੀਆਂ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ।
ਕਿੰਨੀ ਲੈ
ਸਰਕਾਰੀ ਵਾਲੇ ਤਾਂ ਥੋੜ੍ਹੀ ਦਿੰਦੇ ਸੀ ਡੇਢ ਕੁ ਲੱਖ, ਪ੍ਰਾਈਵੇਟ ਵਾਲਿਆਂ ਨੇ ਤਿੰਨ ਤਿੰਨ ਲੱਖ ਬਣਤੀ, ਨੌ ਲੱਖ ਰੁਪਇਆ ਹੋ ਗਿਆ।
ਕਿੱਲੇ ਤੇ ਨੌ ਲੱਖ?
ਹਾਂ ਹਾਂ,
ਤੇ ਉਹ ਨੌ ਲੱਖ ਤਾਂ ਫਿਰ ਖੇਤੀਬਾੜੀ ਵਾਸਤੇ ਹੁੰਦੀ ਆ ਉਹ ਲਿਮਟ ਤਾਂ।
ਖੇਤੀਬਾੜੀ ਵੀ ਸਾਡੀ ਆ ਬਈ, ਖੇਤੀ ਸਾਡੀ ਆ ਖੇਤੀ।
ਨਹੀਂ, ਉਹ ਖੇਤੀ ਤੇ ਲਾਉਣੇ ਹੁੰਦੇ ਆ, ਕੋਠੀ ਤੇ ਤਾਂ ਨਹੀਂ ਲਾਉਣੇ ਹੁੰਦੇ ਉਹ।
ਨਹੀਂ ਉਹ ਕਿੱਥੇ ਲਿਖਿਆ, ਉਹ ਹਦਾਇਤਾਂ 'ਚ ਲਿਖਿਆ ਉਹਨਾਂ ਨੇ।
ਐਗਰੀਕਲਚਰ ਲਿਮਟ ਹੁੰਦੀ ਹੈ ਨਾ ਬਈ ਉਹ।
ਲਿਮਟ ਤਾਂ ਹੀ ਹੈ ਕਿਸਾਨ ਦੇ ਰਹਿਣ ਵਾਸਤੇ ਘਰ ਆ ਯਾਰ, ਜੇ ਐਵੇਂ ਟੰਬਾ ਕੋਈ ਡਿੱਗ ਕੇ ਵੱਜਿਆ ਮਰ ਜਾਂਗੇ।
ਇਹ ਤਾਂ ਹੋਮ ਲੋਨ ਲੈ ਸਕਦੇ।
ਕਿਸਾਨ ਨੂੰ ਦੇਣਾ, ਕਿਸਾਨ ਵਿਆਹ ਤੇ ਲਾਵੇ, ਕਾਰਾਂ ਤੇ ਲਾਵੇ, ਕਿਉਂਕਿ ਘਰ ਬਈ ਜ਼ਿੰਦਗੀ 'ਚ ਇੱਕ ਵਾਰੀ ਪੈਂਦਾ, ਸਾਰਾ ਕੁਝ ਹੋ ਜਾਂਦਾ।
ਹੁਣ ਤੇਰਾ ਇਹ ਮਤਲਬ ਕਿ ਕਿੰਨੇ ਰੁਪਏ ਲੱਗ ਗਏ ਹੁਣ ਤੱਕ ਇਹ ਤੇ?
ਲਾਦਾ ਵੀਹ ਲੱਖ ਰੁਪਈਆ।
ਵੀਹ ਲੱਖ।
ਹਾਂ,
ਤੇ ਫਿਰ ਹਜੇ ਤਿਆਰ ਤਾਂ ਹਜੇ ਹੈ ਨਹੀਂਗਾ।
ਹੁਣ ਬੈਂਕ ਬੰਦ ਬਈ।
ਨਹੀਂ, ਬੈਂਕ ਖੁੱਲੇ ਭਰਾਵਾ, ਅੱਜ ਸੋਮਵਾਰ ਹੈ।
ਨਹੀਂ ਉਵੇਂ ਤਾਂ ਖੁੱਲਾ, ਮੇਰੇ ਵਾਸਤੇ ਬੰਦ ਆ ਹਜੇ।
ਤੇਰੇ ਵਾਸਤੇ ਮਤਲਬ ਸਮਝਿਆ ਨਹੀਂ।
ਰਿਕਾਰਡ ਨਹੀਂ ਸਹੀ ਮੇਰਾ ਰਿਕਾਰਡ, ਮੈਂ ਨਾ ਚੱਕ ਕੇ ਵਿਆਜ ਵੂਜ ਨਹੀਂ ਭਰਿਆ ਗਿਆ ਬਾਅਦ ਚ, ਜਿਹੜੀਆਂ ਉਹਨੇ ਆ ਕੀ ਹੁੰਦਾ ਯਾਰ ਉਹ ਕਿਸ਼ਤਾਂ ਆਉਂਦੀਆਂ ਹੁੰਦੀਆਂ, ਘਮਾਉਣੀ ਹੁੰਦੀ ਆ, ਘੁੰਮੀ ਨਹੀਂ ਮੈਥੋਂ ਸਾਲੀ ਮੇਰੀ।
ਲਿਮਟ।
ਉਦੋਂ ਮਿਸਤਰੀ ਲੱਗਿਆ ਪਿਆ ਜਦੋਂ ਘਮਾਉਣੀ ਸੀਗੀ ਮੈਂ ਲਿਮਟ ਹੈ।
ਅੱਛਾ, ਘੁੰਮੀ ਨਹੀਂ ਤੇ ਡਿਫਾਲਟਰ ਹੋ ਗਿਆ, ਡਿਫਾਲਟਰ ਹੋ ਗਿਆ।
ਡਿਫਾਲਟਰ ਵੀ ਨਹੀਂ ਕਹਿ ਸਕਦੇ ਹਜੇ ਆਪਾਂ, ਜਵਾਬ ਵੀ ਨਹੀਂ ਦਿੱਤਾ ਉਹਨਾਂ ਨੂੰ ਬਈ ਹਜੇ ਤਾਂ ਦੇਣਾ
ਵਾਹਣ ਕਿੰਨਾ ਤੇਰੇ ਕੋਲ?
ਤਿੰਨ ਕਿੱਲੇ ਬਈ।
ਤਿੰਨ ਕਿੱਲੇ। ਤੇ ਫਿਰ ਤਿੰਨ ਕਿੱਲਿਆਂ ਦੇ ਹਿਸਾਬ ਨਾਲ ਵਿੱਤ ਤੇਰਾ ਘੱਟ ਨਹੀਂ, ਵੱਧ ਨਹੀਂ ਪੰਗਾ ਲਈ ਬੈਠਾ?
ਨਹੀਂ ਪੰਗਾ ਦਾ ਬਈ ਕੀ ਹੈ ਯਾਰ, ਆਮ ਜੀ ਹੈਗਾ, ਐਂ ਤਾਂ ਊਂ ਊਂ ਹੀ ਰੱਖਤੇ ਆ ਬਸ, ਨਕਸ਼ਾ ਹੀ ਮੈਂ ਚੰਗਾ ਬਣਾਇਆ।
ਨਹੀਂ ਤੂੰ ਹੁਣ ਦੇਖ, ਹੁਣ ਤੂੰ ਸਾਰੀ ਤਾਂ ਲਿਮਟ ਵਰਤਦੀ, ਲਿਮਟ ਤੂੰ ਵਰਤ ਕੇ ਇੱਧਰ ਲਾਤੀ, ਲਿਮਟ ਦੇਣ ਨੂੰ ਤਾਂ ਤੇਰੇ ਕੋਲ ਪੈਸੇ ਨਹੀਂ।
ਹੂੰ
ਜਿੱਦੇ ਤੂੰ ਲਿਮਟ ਕਮਾਉਣੀ ਪਈ ਤੂੰ ਆੜ੍ਹਤੀਆਂ ਤੋਂ ਲੈ ਕੇ ਕਮਾਏਗਾ, ਇਹ ਤਾਂ ਮੰਨਦਾ।
ਆੜਤੀਆਂ ਨਾਲ ਤਾਂ ਨਿਬੜਿਆ ਬਈ ਕੰਮ।
ਕਿਵੇਂ?
ਪਿਛਲੀ ਵਾਰ ਮੈਂ ਕਣਕ ਉਹ ਉਹ ਆਹਾ ਕਣਕ ਹੀ ਸੀਗੀ, ਦੂਜੇ ਗੋਨਿਆਂ ਨੇ ਸਿੱਟਿਆ ਸੀ, ਆੜਤ ਮੁਕਤਸਰ ਸੀ ਸਾਡੀ।
ਤੇ ਉਹ ਹੱਥ ਚੱਕ ਗਏ ਹੋਣਗੇ ਫਿਰ।
ਉਹ ਆਏ ਸੀ, ਬਹੁਤ ਰੌਲਾ ਰੂਲਾ ਪਾਇਆ, ਮੈਂ ਕਿਹਾ ਬਾਈ ਕੋਈ ਨਹੀਂ ਦੇ ਦਿਆਂਗੇ। ਹੁਣ ਮਰੇ ਮੁੱਕਰੇ ਦੀ ਬਈ ਕੀ ਦਵਾ ਹੈਗੀ ਐ। ਨਹੀਂ ਆੜਤੀਏ ਦਾ ਤਾਂ ਮੋੜੂੰਗਾ ਯਾਰ, ਭਰਾ ਉਹ ਜੱਟ ਤੇ ਆੜਤੀਏ ਦਾ ਹੁੰਦਾ ਭਰਾਵਾਂ ਵਾਲਾ।
ਪਰ ਮੈਨੂੰ ਜਿੱਥੇ ਤੱਕ ਐਂ ਲੱਗਦਾ ਵੀ ਹੁਣ ਤੇਰੀ ਕੋਠੀ ਇਹ ਇੱਥੇ ਪੱਲੀਆਂ ਪੈਣਗੀਆਂ ਦੋ ਚਾਰ ਸਾਲ ਹਜੇ। ਮੈਨੂੰ ਐਂ ਲੱਗਦਾ ਵੀ ਤੇਰੇ ਤੋਂ ਜਿਹੜੇ ਲਿਮਟ ਦੇ ਤੂੰ ਹਜੇ ਮੋੜਨੇ ਆ, ਕੋਠੀ ਤੇਰੀ ਸਿਰੇ ਨਹੀਂ ਲੱਗੀ, ਫਰਸ਼ਾਂ ਲੱਗੀਆਂ ਨਹੀਂ, ਬਾਰੀਆਂ ਲੱਗੀਆਂ ਨਹੀਂ, ਪਲਾਸਟਰ ਹੋਇਆ।
ਪੱਲੀ ਪੁੱਲੀ ਦਾ ਨਹੀਂ ਬਈ ਪੈਣ ਦਿੰਦੇ ਇਹ ਤਾਂ ਬਈ ਅਗਲੇ ਤੂੰ, ਮੈਂ ਤਾਂ ਉਹੀ ਉਹਦੇ ਕਰਕੇ ਮੀਂਹ ਮੂੰਹ ਡੀਕਦਾ, ਉਦੋਂ ਬਾਅਦ ਬਸ ਤੂੰ ਵੇਂਦਾ ਜਾਈਏ ਤਾਂ ਤੂੰ ਛੇ ਮਹੀਨਿਆਂ ਨੂੰ ਦੁਬਾਰੇ ਆਈ ਆਂ, ਸਾਰਾ ਕੰਧਾਂ ਤੇ ਪੱਥਰ ਚੜਾ ਦੂੰਗਾ।
ਕਿੱਥੋਂ ਲੋਨ ਲਏਗਾ ਹੁਣ?
ਲੋਨ ਬਈ ਤਿੰਨ ਕਿੱਲੇ ਵਾਹਣ ਹੈਗੇ ਆ, ਉਹ ਤਾਂ ਨਹੀਂ ਹੋਣੀ ਐਤਕੀ ਕੰਮ ਸਟਾਰਟ ਕਰ ਦੇਣਾ।
ਉਹ ਤਾਂ ਲਈ ਬੈਠਾ ਪਲੇਨ,
ਉਹ ਮੁੰਡੇ ਕਾ ਸਾਡੇ ਗਿਆ, ਕੁੜੀ ਭੇਜੀ ਉਹਨਾਂ ਨੇ ਬਾਹਰ ਆਸਟ੍ਰੇਲੀਆ, ਤੇ ਉਹ ਫਿਰ ਹੱਥ ਟਾਇਟ ਆ ਬਈ ਗਵਾਂਢੀਆਂ ਦਾ, ਜਿਹੜੇ ਖੇਤ ਦੇ ਗਵਾਂਢੀ ਲੱਗਦੇ ਸਾਡੇ, ਉਹ ਪੱਚੀ ਤੀਹ ਲੱਖ ਰੁਪਏ ਉਧਰ ਲਾਈ ਬੈਠੇ, ਫਿਰ ਉਹਦਾ ਹੀ ਕਿੱਲਾ ਲੈਣਾ ਸੀ ਉਹਨਾਂ ਨੇ।
ਉਹਨਾਂ ਨਾਲ ਕੀ ਲੈਣਾ ਦੇਣਾ?
ਉਹ ਕਹਿੰਦੇ ਯਾਰ ਛੇ ਕੁ ਮਹੀਨੇ ਖੜ ਜਾਏਗਾ ਤਾਂ ਫਿਰ ਮੈਂ ਉਹਨਾਂ ਨਾਲ ਹੀ ਖੜਾ।
ਮਤਲਬ ਵਾਹਣ ਲੈ ਲੈਣਗੇ
ਵਾਹਣ ਬਈ ਉਹਨਾਂ ਨੂੰ ਦੇਵਾਂਗੇ ਯਾਰ, ਬੰਦੇ ਚੰਗੇ ਆ ਸਾਡੇ, ਵਧੀਆ ਪੈਸੇ ਪੂਸੇ ਨਾ ਊਂ ਦੇ ਦਿੰਦੇ।
ਕਿੰਨਾ?
ਇੱਕ ਬਾਹਰ ਗੱਲ ਨਹੀਂ ਨਿਕਲਦੀ ਪਿੰਡ 'ਚ ਬਈ ਵਾਹਣ ਵੇਚਤਾ। ਅੱਗੇ ਅੱਧਾ ਕਿੱਲਾ ਮੈਂ ਦਿੱਤਾ ਸੀ ਉਹਨਾਂ ਨੂੰ, ਰਾਹ ਜਿਹਾ ਹੈ ਨਹੀਂ ਸੀ, ਸਿੱਧਾ ਕਰਤਾ ਸੀ ਰਾਹ ਤੇ ਚੜ੍ਹਦਾ, ਤੇ ਉਹ ਆਹ ਚੱਕਰ 'ਚ ਹੀ ਹੋ ਗਿਆ।
ਅੱਛਾ ਹੂੰ
ਹੁਣ ਮੈਂ ਹੋਰ ਨੂੰ ਦੇ ਦਿਆਂ ਯਾਰ, ਉਧਰ ਹੀ ਨਿੰਦਰ ਲੱਗ ਜਾਣਾ ਫਿਰ।
ਇਹ ਆਪਾਂ ਅੰਦਰ ਵੀ ਚੱਲਦੇ ਆ ਨਾ, ਆਪਾਂ ਦਿਖਾਈ ਵੀ ਨਹੀਂ ਹਨਾ।
ਆਹ ਬਈ ਮੇਨ ਲੂਬੀ ਆ, ਇੱਧਰ ਆ ਗਿਆ ਆ।
ਲੁੱਬੀ ਨਹੀਂ ਬਾਈ, ਲੋਬੀ ਕਹਿੰਦੇ ਇਹਨੂੰ ਸਹੀ ਚ ਤਾਂ।
ਹਾਂ ਉਹ ਤਾਂ ਚੱਲ ਤੁਹਾਡੇ ਹੋਊਗੀ ਭਾਸ਼ਾ।
ਆਹ ਡਰਾਇੰਗ ਰੂਮ ਹੈ,
ਆ ਗਿਆ ਜਿੱਥੇ ਬੈਠਣ ਵਾਲੇ ਸੋਫੇ, ਆਹ ਮੇਰਾ ਦ੍ਰਿਸ਼ ਹੈ ਸਾਹਮਣੇ, ਮੈਂ ਬੈਠ ਕੇ ਕੁਰਸੀ ਡਾਹ ਕੇ ਦੇਖਿਆ ਕਰੋ, ਐਡਾ ਪੂਰਾ ਐ ਪੱਲਾ ਰੱਖਿਆ ਹੋਵੇ। ਇਹ ਨਾ ਛੋਟੀਆਂ ਛੋਟੀਆਂ ਰੱਖ ਲੈਂਦੇ ਆਪਣੇ ਪਿੰਡਾਂ ਵਾਲੇ।
ਆਹ ਵੇਖੋ ਬਈ ਹਨਾ, ਵੱਡਾ ਰੱਖਿਆ
ਹਾਂ ਇਹ ਪਲੇਨ ਸੀਸਾ ਲੱਗੂ ਸਾਹਮਣੇ, ਐ ਜਿਵੇਂ ਪਹਾੜ ਆ, ਪਹਾੜ ਵੇਂਦੇ ਹੁੰਦੇ ਐਂ ਵੇਖੂੰਗਾ ਮੈਂ।
ਆ ਸਾਹਮਣੇ ਬਈ। ਇਹਨੇ ਦੇਖ ਸਾਰਾ ਜਿਵੇਂ ਆਮ ਹੁੰਦਾ ਵੀ ਉੱਥੇ ਪਹਾੜ ਦਿੰਦੇ ਹਨਾ, ਇੱਥੇ ਨਾ ਟੱਟੀ ਹੈ, ਇਹ ਟੱਟੀ ਦੇਖਿਆ ਕਰਨਗੇ।
ਨਹੀਂ ਇਹ ਤਾਂ ਚੱਕ ਦੇਣੀ ਆ ਬਈ, ਟੱਟੀ ਤਾਂ ਚੱਕ ਦਿਆਂਗੇ, ਇਹ ਤਾਂ ਭਰਤ ਪੈਣੀ ਆ ਇੱਥੇ। ਖੰਜੂਰਾਂ ਖੰਜਾਰਾ ਪਾਰਕ ਬਣਾਊਂਗਾ ਨਾ ਇੱਥੇ, ਬੂਟਿਆਂ ਦਾ ਬਹੁਤ ਸ਼ੌਂਕ ਹੈ।
ਅੱਛਾ ਮੈਂ ਮੈਂ ਤਾਂ ਕਿਹਾ ਮੈਂ ਤਾਂ ਕਿਹਾ ਕਿਤੇ ਟੱਟੀ ਵੇਖਿਆ ਕਰੋਗੇ ਤੁਸੀਂ ਰਾਤ ਵੀ ਕੌਣ ਜਾਂਦਾ ਕੌਣ।
ਨਹੀਂ ਨਹੀਂ ਉਹ ਤਾਂ ਨਹੀਂ, ਉਹ ਤਾਂ ਚੱਲ ਬੰਦ ਕਰ, ਉਹ ਤਾਂ ਫਿਰ ਅੰਦਰ ਬਣਾਈਆਂ ਬਈ, ਅੰਗਰੇ ਅੰਗਰੇਜ਼ੀ ਸੀਟਾਂ ਲੱਗਣਗੀਆਂ ਬਿਨਾਂ ਪਾਣੀ ਵਾਲਾ।
ਅੱਛਾ ਵੈਸੇ ਚੱਲ ਵਾਹਣ ਵਾਹਣ ਫਿਰ ਕਿੱਲਾ ਵੇਚੇਗਾ ਹੁਣ?
ਜਿਹੜਾ ਵੇਚਣ ਵੇਚਣ ਦਾ ਕਿਉਂ ਬਈ ਯਾਰ, ਤੂੰ ਤਾਂ ਸਾਰਾ ਫੀਲਿੰਗ ਹੀ ਖਰਾਬ ਕਰੀ ਜਾਂਦਾ। ਤੂੰ ਵੀਡੀਓ ਬਣਾਉਣਾ ਉਹ ਬਣਾ ਲਾ ਸਿੱਧੀ ਆਪਦੀ,
ਨਹੀਂ ਮੈਂ ਤਾਂ ਧੌਣ ਚੋਂ ਕਿੱਲਾ ਵੀ ਕੱਢਣਾ ਨਾ ਤੁਹਾਡੇ ਨਾਲ ਨਾਲ, ਜਿਹੜਾ ਤੁਸੀਂ ਪੰਗਾ ਲੈ ਲੈਂਦੇ ਤਿੰਨ ਕਿੱਲੇ ਵਾਲੇ ਨੂੰ ਕੋਠੀ ਦਾ ਸਰਦਾ ਨਹੀਂ ਤੁਹਾਡਾ।
ਤਾਂ ਤੂੰ ਚੋਂ ਨੀ ਨਿਕਲਦਾ
ਤੇਰਾ ਇੱਧਰ ਇੱਧਰ ਘਰ ਠੀਕ ਸੀਗਾ ਯਾਰ।
ਯਾਰ। ਘਰ ਬਾਈ ਸਾਰਿਆਂ ਦੀ ਪਾਇਆ ਹੁੰਦਾ ਹਰੇਕ ਯਾਰ।
ਆਹ ਕਦੋਂ ਪਾਇਆ, ਕਿਹੜੇ ਸਾਲ ਚ ਪਾਇਆ ਤੁਹਾਡਾ?
ਇਹ ਵੀ ਪਿੱਛੇ ਜੀ ਪਾਈ ਸੀ, ਇਹ ਫਿਰ ਕਮਰੇ ਸੀ ਯਾਰ ਜਿਹੜੇ ਆਪਣੇ ਦੇਸੀ ਟਾਈਪ ਦੇ ਨੇ।
ਨਹੀਂ ਠੀਕ ਹੈ, ਪਰ ਉੱਚੇ ਬਹੁਤ ਆ ਤੇਰੇ ਤਾਂ, ਇਹ ਉੱਚੇ ਤਾਂ ਨਹੀਂ ਚੱਕੇ ਕਮਰੇ ਇਹ।
ਨਾ ਨਾ ਇਹ ਤਾਂ ਇਲੈਕਟਰੀ ਆ, ਉਹਨਾਂ ਤੇ ਵੀ ਵਧੀਆ ਪਏ ਆ। ਦੋ ਇਧਰੋਂ ਢਾਹ ਤੇ ਕਮਰੇ ਬਾਹਲੇ ਚੰਗੇ ਸੀ ਮੇਰੇ ਬਾਪੂ ਵਾਲੇ।
ਤੇ ਫਿਰ ਇਹ ਕਿਹਨੇ ਢਾਏ, ਤੂੰ ਢਾਏ?
ਹਾਂ ਫਿਰ ਇੱਟਾਂ ਨੀਆਂ ਚਾਹੀਦੀਆਂ ਸੀ, ਉਹ ਲਾ ਦੀਆਂ।
ਹੈ ਤਾਂ ਸਿਆਣਾ ਪੁੱਤ ਹੀ ਫਿਰ
ਚੜਾਈ ਆ ਬਾਈ ਆਪਣੀ। ਤੂੰ ਕੋਠੀ ਦੱਸ ਯਾਰ ਮਾੜੀ ਆ, ਜਿਹੜੀ ਚੀਜ਼ ਬਣਾਉਣਾ ਹੈ ਨਾ ਉਹ ਦੇਖ ਤੂੰ।
ਚੜਾਈ ਆ ਬਈ। ਕੋਠੀ ਕੋਠੀ ਨਹੀਂ ਮੌਲੀ ਤੋਂ ਨਹੀਂ, ਨਕਸ਼ਾ ਬਹੁਤ ਵਧੀਆ, ਪਰ ਸਹੀ ਦੱਸਾਂ ਵੀ ਤੇਰੀ
ਕੋਈ ਇਹ ਚ ਨਕਸ਼ੇ ਚ ਤੂੰ ਨੁਕਸ ਕੱਢ। ਮੁਹਾਲੀ ਤੋਂ ਬਣਾਇਆ ਨਕਸ਼ਾ ਮੇਰਾ, ਪੈਂਹਠ ਹਜ਼ਾਰ ਰੁਪਇਆ ਲਾ ਕੇ। ਹਾਂ ਬਾਈ, ਜਿਹੜੇ ਭਰਾ ਨੇ ਸਿੰਗਲ ਸਟੋਰੀ ਬਣਾਉਣੀ ਹੈ ਆਪਣੇ ਤੋਂ ਆ ਕੇ ਨਕਸ਼ਾ ਲੈ ਜਾ ਸਕਦਾ ਫ੍ਰੀ ਚ। ਮੈਂ ਤਾਂ ਚੱਲ ਪੈਂਹਠ ਹਜ਼ਾਰ ਕਿਸੇ ਭਰਾ ਦਾ ਫਾਇਦਾ ਹੋ ਜਾਊਗਾ।
ਵੇਚਣੀ ਜ਼ਮੀਨ ਕਿਵੇਂ ਵੇਚਣੀ ਹੈ, ਲਿਮਟ ਲਿਮਟ ਉਹ ਸਾਰਾ ਉਹ ਵੀ ਦੱਸ ਸਕਦਾ।
ਉਹਦਾ ਬਈ ਹੁਣ ਅਗਲਾ ਆਪਦਾ ਵੇਖੇ ਜਿਹੜੇ ਨੇ। ਹੁਣ ਮੈਂ ਸਟਾਰਟ ਕੀਤਾ, ਮੈਂ ਹੀ ਨਿਬੜੂੰਗਾ, ਮੈਨੂੰ ਪਤਾ ਹੁਣ।
ਨਹੀਂ ਸਾਰਾ ਐ ਵੀ ਸਾਰੇ ਦਾ ਸਾਰਾ ਆਪਣਾ ਜਿਵੇਂ ਲੋਨ ਹੈ ਸਲਾਹ ਦੇ ਦੇਣਾ ਉਹਨਾਂ ਨੂੰ ਵੀ ਕਿਵੇਂ ਕਿਵੇਂ ਕਿੱਥੋਂ ਕਿੱਥੋਂ ਦੀ ਲੋਨ ਲੈਣਾ, ਕਿਹਦੇ ਨਾਲ ਆਪਣਾ ਕਿਵੇਂ ਡਿਫਾਲਟਰ ਆਉਣਾ, ਸਿਖਾ ਦੇਂਗੇ ਸਾਰੀਆਂ ਚੀਜ਼ਾਂ।
ਨਾ ਨਾ ਵੀ ਆਪਾਂ ਡਿਫਾਲਟਰ ਹੋਏ ਨਹੀਂ ਕਿਸੇ ਦੇ ਅਜੇ ਤਾਈਂ। ਪਾਉਂਗਾ ਕੋਠੀ ਬਈ, ਵਾਹਣ ਹੈਗਾ ਬਈ ਵੇਚ ਦਿਆਂਗੇ, ਉਹਦਾ ਕੀ ਕਰਨਾ, ਉਹ ਬਚਦਾ ਤਾਂ ਨਹੀਂ ਖੇਤੀ ਚੋਂ। ਇੱਥੇ ਏਸੀ ਉਸੀ ਲਾ ਕੇ ਪਿਆ ਕਰਾਂਗੇ ਆਪਦਾ ਵਧੀਆ।
ਸਹੀ ਹੈ ਬਈ, ਸਹੀ।
ਰਿਸ਼ਤੇਦਾਰਾਂ ਦੀਆਂ ਤਾਂ ਅੱਖਾਂ ਮੱਚਣਗੀਆਂ ਕਦੋਂ, ਜਦੋਂ ਸੱਤ ਪੌੜੀਆਂ ਚੜਿਆ ਅਗਲਾ ਗੋਡੇ ਦੁਖਣ ਲੱਗ ਜਾਂਦੇ ਮਾੜੇ ਰਿਸ਼ਤੇਦਾਰ। ਹੁਣ ਬਈ ਸਾਰਾ ਕੁਝ ਰਿਸ਼ਤੇਦਾਰਾਂ ਨਾਲ ਹੀ ਆਪਣਾ ਜਾਣ ਵੀ ਰਿਸ਼ਤੇਦਾਰ ਗੁੱਸੇ ਹੋ ਗਏ ਜਾਂ ਉਹਨਾਂ ਨੂੰ ਚੰਗਾ ਨਾ ਲੱਗਾ ਜਾਂ ਕੋਈ ਕਮੀ ਰਹਿ ਗਈ ਸੇਵਾ 'ਚ।
ਜਿਵੇਂ ਕਿਸ਼ਤ ਕੁਸ਼ਤ ਭਰਦੇ ਕਰਨਗੇ ਰਿਸ਼ਤੇਦਾਰ।
ਕਿਸ਼ਤਾਂ ਵਾਲਾ ਕੰਮ ਹੀ ਨਹੀਂ ਬਈ, ਤੈਨੂੰ ਦੱਸਿਆ ਬਸ ਉਹ ਕੁੜੀ ਕਰਕੇ ਹੱਥ ਟੇਢਾ, ਨਹੀਂ ਤਾਂ ਇੰਨੀਆਂ ਗੱਲਾਂ ਹੀ ਮੈਂ ਤੇਰੇ ਹੁਣ ਤੇਰੇ ਇੱਥੇ ਸੀਸੇ ਸੀਸਾ ਚੁੰਡ 'ਚ ਵੱਜਣਾ ਸੀਗਾ, ਕਿਤੇ ਕੂਹਣੀ 'ਚ ਵੱਜਣਾ ਸੀਗਾ। ਇੱਥੇ ਸੰਖ ਸੁੰਖ ਲੱਗਣਗੇ ਹੱਥ ਹੁੱਥ ਧੋਣ ਵਾਲੇ। ਇਹਦਾ ਹਜਾ ਜਿਹੜੇ ਆਲੇ ਜਿਹੇ ਛੱਡੇ ਨਾ, ਇਹ ਪੁਆਇੰਟ ਛੱਡੇ। ਇੱਥੇ ਝੂਮਰ ਲਾਉਣਾ ਰਾਜਸਥਾਨ ਤੋਂ, ਤਿੰਨ ਝੂਮਰ ਆ ਇੱਥੇ ਆਵੇ।
ਇਹ ਚ ਬਈ ਲਾਸ ਪੈ ਜੂ ਮੋਟੀ ਨਹੀਂ ਪੈ ਜਾਂਦੀ ਨਹੀਂ ਕਿਹੜੀ, ਜਿਵੇਂ ਫਾਹਾ ਫੂਹਾ ਲੈਣਾ ਬੰਦੇ ਨੇ ਕਰਜ਼ੇ ਕੁਰਜ਼ਾ ਵੱਧ।
ਉਹ ਨੀ ਬਈ, ਉਹ ਫੁੱਲ ਬਸ਼ਰਮ ਆਪਾਂ ਫਾਹਾ ਫੂਹਾਂ ਵਾਲਾ ਕੰਮ ਆਪਣੇ ਕੋਲੇ ਉਹ ਹੈ ਨਹੀਂਗਾ, ਗਾਣਾ ਲਾਉਂਗੇ ਤੁਸੀਂ ਨਛੱਤਰ ਗਿੱਲ ਦਾ, ਉਹ ਕੰਮ ਹੀ ਹੈ ਨਹੀਂ ਸਾਡੇ ਕੋਲੇ।
ਭਰਾਵਾ।
ਬਾਕੀ ਇਹ ਜਿਹੀਆਂ ਅਕੈਡਮੀਆਂ ਬਈ ਗੱਲਾਂ, ਤੈਨੂੰ ਚਾਹ ਪਾਣੀ ਚੰਗਾ ਪਿਆ ਮੈਂ ਤੇ ਤੂੰ ਆ ਹੋਰ ਫੁੱਦੂ ਜਿਹੀਆਂ ਗੱਲਾਂ ਲੈ ਕੇ ਬਹਿ ਗਿਆ।
ਉਹ ਉਹ ਭਰਾਵਾ ਤੈਨੂੰ ਸਲਾਹ ਦਿੱਤੀ ਐ,
ਫਾ ਕਿਉਂ ਦਊਂਗਾ ਆ ਬਾਈ? ਹੱਥਾਂ 'ਚ ਦਾ ਹੈਗਾ, ਲਾਉਂਗਾ ਪੈਸੇ।
ਕਾਹਦੇ ਨਾਲ ਲਾਏਂਗੇ? ਜ਼ਮੀਨ ਤੂੰ ਜਿਹੜੀ ਹੈਗੀ ਪੂਰਾ ਵੇਚਣ ਨੂੰ ਫਿਰਦਾ ਕਾਹ,
ਸੈਲਰ ਬਾਈ ਸਾਰੇ ਸੈਲਰ ਲੱਗਿਆ, ਦਿਹਾੜੀ ਜਾਇਆ ਕਰੂੰਗਾ, ਅੱਠ ਸੌ ਰੁਪਿਆ ਦਿਹਾੜੀ ਆ ਸੈਲਰ 'ਚ। ਸੰਦ ਸੁੰਦ ਤਾਂ ਮੈਂ ਵੇਚ ਮੂਹਰੇ ਆ ਬਈ, ਚਾਰ ਸੌ ਦਾ ਖਾਇਆ ਕਰਾਂਗੇ, ਚਾਰ ਸੌ ਜਮ੍ਹਾਂ ਕਰਾਇਆ ਕਰਾਂਗੇ।
ਫਿਰ ਖੇਤੀ ਨਾਲੋਂ ਮੂਹਰੇ ਆ ਫਿਰ ਕੰਮ ਉਹ। ਕੀ ਖਾਇਆ ਕਰੇਂਗੇ ਚਾਰ ਸੌ ਦਾ?
ਰੋਟੀ ਪਾਣੀ ਆਈ ਜਵਾਕਾਂ ਚੱਲਿਆ ਨੂੰ ਸਾਰਾ।
ਅੱਛਾ ਸਾਰਾ, ਮੈਂ ਕਿਹਾ ਕਿਤੇ ਆਪਦਾ ਕਹਿਣਾ ਵੀ ਸੰਤਰਾ ਪੀ ਲੇਗਾ।
ਹੁਣ ਕੁਛ ਵੀ ਨਹੀਂ ਆ, ਵੇਖ ਲੈ ਤੂੰ ਹੈ ਹੀ ਕੱਚਾ ਪੱਤਰਕਾਰ, ਤੂੰ ਪੱਤਰਕਾਰ ਹੈ ਕਿ ਕੀ ਹੈ ਤੂੰ?
ਕਿਵੇਂ? ਮੈਂ ਭਰਾਵਾ ਬਲੌਗਰ ਹੁੰਦੇ ਆ ਅਸੀਂ, ਪੱਤਰਕਾਰ।
ਬਲੌਗਰ ਵੀਡੀਓ ਬਣਾ।
ਹਾਂ
ਜਦੋਂ ਆਇਆ ਤੂੰ ਸਾਡੇ ਘਰੇ ਕੋਈ ਤੈਨੂੰ ਹਾਲ, ਸੁਹਾਗਾ, ਟਰੈਕਟਰ, ਟਰਾਲੀ, ਕਾਰ, ਪਸ਼ੂ ਕੋਈ ਨਹੀਂ ਦਿਖਾ?
ਹੈ ਨਹੀਂ, ਮੈਂ ਤਾਂ ਸਾਈਕਲ ਵੀ ਨਹੀਂ ਦਿਖਿਆ ਭਰਾਵਾ। ਨਾ
ਸਾਰਾ ਮਸ਼ੀਨਰੀ ਆਪਾਂ ਲਾ ਟਿਕਾਣੇ, ਸਾਰਾ ਇਹਦੇ ਵਿੱਚ ਹੀ ਹੈ ਕਵਰ।
ਮਤਲਬ ਕੰਧਾਂ 'ਚ ਹੀ ਹੈ।
ਕੋਠੀ ਪੈ ਗਈ ਯਾਰ ਆਪਣੀ, ਚੜਾਈ ਹੋ ਜਾਣੀ। ਇਹੀ ਦੇਖਣਾ ਲੋਕਾਂ ਨੇ, ਲੋਕ ਵੇਂਦੇ ਆ ਘਰ, ਫੇਰ ਹੀ ਹੋਊਗਾ ਵਿਆਹ ਸ਼ਾਦੀ, ਫਿਰ ਲੰਮਾ ਕੰਮ ਹੋ ਜਾਊਗਾ ਮੇਰਾ, ਠੀਕ ਹੈ। ਘਰ ਤੋਂ ਬਿਨਾਂ ਵਿਆਹ ਨਹੀਂ ਹੁੰਦੇ ਕਿਸੇ ਦੇ।
ਹੁਣ ਤੇਰਾ ਵਿਆਹ ਹੋਇਆ
ਮੇਰਾ ਹੁਣ ਹੋਊਗਾ, ਵੇਖ ਕੇ ਕੋਠੀ ਵੇਖ ਕੇ ਹੋਊਗਾ।
ਤੇ ਉਹ ਐ ਨਾ ਨਾ ਵੇਖਣ ਵੀ ਕੋਠੀ ਵੇਚ ਬਣਾਉਣ ਪਿੱਛੇ ਇਹਨਾਂ ਨੇ ਵੇਚਿਆ ਕੀ ਕੀ, ਜਦੋਂ ਉਹ ਵੇਖ ਲਿਆ ਉਦੋਂ ਇੱਥੋਂ ਮੁੜ ਜਾਣਗੇ ਨਾ, ਜਦੋਂ ਭਾਨੀ ਪਾਰਕ ਕੋਲ ਕਿਸੇ ਨੇ ਮਾਰਤੀ।
ਉਹ ਨਹੀਂ ਵੇਂਦੇ ਬਈ, ਨਹੀਂ ਵੇਂਦੇ, ਨਹੀਂ ਵੇਂਦੇ, ਨਹੀਂ ਵੇਂਦੇ, ਘਰ ਹੀ ਵੇਂਦੇ ਅਗਲਾ ਬਈ।
ਚਲੋ
ਤੂੰ ਚੱਲ, ਇਹ ਤਾਂ ਲੰਮੀ ਗੱਲ ਆ ਯਾਰ, ਇਹ ਤੂੰ ਮੁੜ ਕੇ ਉਹ ਕੰਮ ਨਾ ਕਰਦੀ ਬਈ।
ਚਲ ਧੰਨਵਾਦ ਬਈ ਹਨਾ ਤੇਰਾ, ਮੁੜ ਕੇ ਐਵੇਂ ਨਾ ਤੇਰੇ ਨਾਲ ਵੀ ਲੜਾਂਗੇ ਹਨਾ।
ਬਣ
ਵੀ ਬਈ ਇਹਨੇ ਹਨਾ ਤਿੰਨ ਕਿੱਲੇ ਇਹਦੇ ਕੋਲੇ ਜ਼ਮੀਨ ਦੇ ਆ, ਉਹ ਵੀ ਵੇਚਣ ਨੂੰ ਫਿਰਦਾ, ਇੱਥੇ ਕੋਠੀ ਪਾਉਣੀ ਹੈ, ਕਹਿੰਦਾ ਇਹ ਸਿਰਾ ਲਾਉਣਾ ਇਹ ਉਹ। ਗੱਲਬਾਤ ਵੀ ਕਿਵੇਂ ਲੱਗਦੀ ਕਮੈਂਟਾਂ 'ਚ ਤੁਸੀਂ?
ਬਈ ਨਕਸ਼ਾ ਦੱਸ ਦੇ ਵਧੀਆ ਲੱਗਿਆ ਜਿਹੜੇ ਭਰਾਵਾਂ ਨੂੰ, ਕੋਠੀ ਵਧੀਆ ਲੱਗੀ ਕਮੈਂਟ ਕਰ ਦਿਓ ਜੀ।
ਹਾਂ ਤੇ ਉਹ ਵੀ ਬਈ ਇਹਦੀ ਵਿਚਾਰਧਾਰਾ ਕਿਵੇਂ ਆ ਵੀ ਐਂ ਪਾਉਣੀ ਚਾਹੀਦੀ ਹੈ, ਸਹੀ ਹੈ ਕਿ ਗਲਤ, ਕਮੈਂਟਾਂ 'ਚ ਇਹਦੇ ਬਾਰੇ ਦੱਸ ਦਿਓ। ਮੈਂ ਤਾਂ ਨਾ ਖੰਡ
ਪਾਉਣੀ ਚਾਹੀਦੀ ਹੈ ਬਈ, ਘਰ ਹੀ ਇੱਕ ਵਾਰੀ ਪੈਂਦਾ ਬਈ, ਜਿੰਨੇ ਦੇਖੀ ਜਾਂਦੇ ਇਹਨਾਂ ਮਗਰ ਨਾ ਲੱਗੋ, ਇਹ ਤਾਂ ਅੱਜ ਤੱਕ ਹੁੰਦਾ ਹੀ ਆ ਕੰਮ ਹਨਾ, ਘੱਟ ਨਾ ਦੇਈ ਹੁਣ।
ਨਹੀਂ ਕੱਟਦਾ ਨਹੀਂ ਬਈ, ਮੈਂ ਤਾਂ ਕਹਿੰਦਾ
ਘਰ ਬਾਈ ਇੱਕ ਵਾਰੀ ਪੈਂਦਾ ਜ਼ਿੰਦਗੀ 'ਚ ਬੰਦੇ ਦਾ, ਠੀਕ ਹੈ। ਘਰ ਪਾਲੋਗੇ, ਸਾਰਾ ਕੁਝ ਘਰ ਹੈ, ਘਰ ਚੰਗਾ ਤੁਹਾਡਾ ਰਿਸ਼ਤਾ ਹੋ ਜਾਊਗਾ। ਊਂ ਤੁਹਾਨੂੰ ਕਿਸੇ ਨੇ ਕੁੜੀ ਨਹੀਂ ਦੇਣੀ, ਤੁਸੀਂ ਚਾਹੇ ਲੱਖ ਮਿਹਨਤੀ ਹੈ, ਕੋਈ ਜ਼ਮੀਨ ਆ ਤੁਹਾਡੇ ਕੋਲੇ ਕਿਸੇ ਨੇ ਨਹੀਂ ਦੇਖਣੀ। ਜ਼ਮੀਨ ਤਾਂ ਹੋਰ ਵੀ ਦਿਖਾਈਆਂ ਜਾਂਦੀਆਂ, ਪਟਵਾਰੀ ਨੂੰ ਦਿਓ ਤੇ ਸਾਰਾ ਕੁਝ ਕਰੋ। ਤੇ ਪਰ ਜਿਹੜਾ ਮੇਨ ਬੰਦੇ ਨੇ ਆ ਕੇ ਜਿੱਥੇ ਚਾਹ ਪੀਣੀ ਆ, ਉੱਥੇ ਤੁਹਾਡੇ ਸੋਫੇ ਸਾਫੇ ਲੱਗੇ ਹੋਣ ਵਧੀਆ, ਚਿਪਸ ਚੁਪਸ ਲੱਗੀ ਹੋਵੇ, ਠੀਕ ਹੈ, ਪੂਰਾ ਵਧੀਆ ਨਕਸ਼ਾ ਲੈ ਜਾਓ, ਜੇ ਨਾ ਪਸੰਦ ਆਵੇ ਬਈ ਆਪਣੀ ਉਹ ਕਰ ਦਿਓ।
ਧੰਨਵਾਦ ਬਈ। ਤੇ ਮੈਂ ਤਾਂ ਬਈ ਚਾਹੁੰਦਾ ਹਨਾ ਵੀ ਫੁਕਰਾ ਹੈਗਾ, ਹੁਣ ਮੈਂ ਤੁਹਾਨੂੰ ਕੀ ਕਹਾਂ ਪੰਜਾਬੀ 'ਚ, ਵੀ ਤਿੰਨ ਕਿੱਲਿਆਂ ਤੋਂ ਹੈਗਾ ਤੂੰ ਦੋ ਕਮਰੇ ਪਾ ਲਾ ਹਨਾ, ਮੈਂ ਆਹ ਕਰਨਾ, ਮੈਂ ਆਹ ਕਰਨਾ।
ਠੀਕ ਹੈ ਬਈ।
ਮੁਹਾਲੀ ਤੋਂ ਨਕਸ਼ਾ ਬਣਾਉਣ ਨੂੰ ਦੱਸ ਤੂੰ ਐਸ ਐਚ ਓ ਲੱਗਿਆ ਗੱਲਾਂ ਮਾਰਦਾ ਬਈ। ਇਹੋ ਜਿਹੇ ਫੁਕਰਿਆਂ ਮਗਰ ਨਾ ਲੱਗੋ। ਮੈਂ ਤਾਂ ਨਾ ਕਮੈਂਟਾਂ 'ਚ ਇਹਨੂੰ ਪਾਓ ਖੰਡ ਪੂਰੀ ਹਨਾ। ਵੀਡੀਓ ਨੂੰ Like ਕਰ ਦਿਓ, ਆਪਣੇ ਫੁਕਰੇ ਯਾਰਾਂ ਦੋਸਤਾਂ ਦੇ ਨਾਲ ਜਾਂ ਆਮ ਬੰਦਿਆਂ ਦੇ ਨਾਲ ਹਨਾ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਬਾਕੀ ਆਪਾਂ ਨੂੰ ਫੋਲੋ ਕਰਨਾ ਨਾ ਭੁੱਲਿਓ ਹਨਾ, ਕਿਉਂਕਿ ਇਹੋ ਜਿਹੀਆਂ ਬੜੀਆਂ ਘੈਂਟ ਘੈਂਟ ਰੌਚਕ ਵੀਡੀਓ ਆਪਾਂ ਕੱਢ ਕੇ ਲਿਆਉਣੇ ਹਨਾ। ਤੇ ਆਪਾਂ ਨੂੰ ਫੋਲੋ ਕਰਿਓ, YouTube ਤੇ ਸਬਸਕ੍ਰਾਈਬ ਕਰਿਓ ਜੀ। ਧੰਨਵਾਦ। ਤੇ ਇਹੋ ਜਿਹੇ ਨੇ ਮਗਰ ਨਾ ਲੱਗਿਓ।
ਕਿੱਦਣ ਪਾਵੇਂਗਾ ਬਈ ਵੀਡੀਓ ਇਹ?
ਹੈਂ ਆ ਗਿਆ।